ਉਹ ਤਾਂ ਰਾਮ ਜਿਹੜੇ ਪੱਥਰ ਪੁੱਛੜ ਦਿੰਦਾ ਸੀ ਇਹਨਾਂ ਨੇ ਕਿਹਾ ਉਹ ਡੁੱਬ ਜਾਂਦਾ ਸੀ ਜਿਹੜਾ ਹਨੂਮਾਨ ਪੱਥਰ ਛੜਦਾ ਸੀ ਉਹ ਤਰਦਾ ਸੀ ਐਹੋ ਜੀ ਇਹਨਾਂ ਨੇ ਕਹਾਣੀਆਂ ਬਣਾਈਆਂ ਨੇ ਕਹਾਣੀਆਂ ਤਾਂ ਨਹੀਂ ਬਣਾਈਆਂ ਯਾਨੀ ਗੱਲ ਤਾਂ ਉਹਨਾਂ ਨੇ ਹੋਰ ਕਹੀ ਸੀ ਇਹਨਾਂ ਨੇ ਸੱਚੇ ਮੁੱੱਚੀ ਦੇ ਪੱਥਰ ਬਣਾ ਲਏ ਪੱਥਰ ਤਾਂ ਹੈਗਾ ਸੱਚਮਾਨ ਜਿਹਨੂੰ ਉਹਦਾ ਮੋੜ त्याग ਦੇਵੇ ਉਹ ਡਬਿਆ ਹੋਇਆ ਹੀ ਐ ਜਿਹੜਾ ਖੋਟਾ ਜੀਵ ਜਦੋਂ ਖੋਟਾ ਦਰਗਾਹ ਦੇ ਵਿੱਚ ਗਿਆ ਤੇ ਬਾਹਰ ਸੁੱਟ ਦਿੱਤਾ ਤੇ ਡੁੱਬ ਗਿਆ ਭਵਸਾਗਰ ਚ ਖੋਟੇ ਛੱਡਿਆ ਨਾ ਬਾਰ-ਬਾਰ ਬਾਰ-ਬਾਰ ਜਿਨਾਂ ਆਮ ਨੇ ਆਪਣੇ ਹੱਥੋਂ ਸੁੱਟਦਾ ਜਿਹਨੂੰ ਪਰੇ ਕਰਤਾ ਤੇ ਉਹਨੇ ਤਾਂ ਡੁੱਬਣਾ ਹੀ ਹੈ ਭਵਸਾਗਰ ਚ ਭਵਸਾਗਰ ਚ ਕੀ ਡੁੱਬਣਾ ਹੈ ਸਰੀਰ ਚ ਡੁੱਬਿਆ ਹੋਇਆ ਲਬਧਾ ਨਹੀਂ ਹੁਣ ਬਣ ਗਈ ਹੈ ਸਰੀਰ ਚ ਐਸਾ ਮਾਇਆ ਦੇ ਵਿੱਚ ਡੁੱਬਿਆ ਹੈ ਹੁਣ ਇਹਦੀ ਹਉਦ ਹੈ ਨਹੀਂ ਸਰੀਰ ਦੀ ਹਉਦ ਹੈਗੀ ਹੈ ਸਰੀਰ ਕਰਕੇ ਦੁਨੀਆ ਜਾਣਦੀ ਐ ਆਤਮਾ ਕਰਕੇ ਕੋਈ ਨਹੀਂ ਜਾਣਦਾ ਇਹਨੂੰ ਸਰੀਰ ਦਾ ਹੀ ਨੋਆ ਹੈ ਸਰੀਰ ਦਾ ਹੀ ਰੰਗ ਹੈ ਸਰੀਰ ਦਾ ਹੀ ਰੂਪ ਹੈ ਸਰੀਰ ਕਰਕੇ ਇਹਦੀ ਲੰਬਾਈ ਹੈ ਸਰੀਰ ਕਰਕੇ ਇਹਦੀ ਤਾਕਤ ਹੈ ਸਰੀਰ ਨਾਲੇ ਸਭ ਕੁਝ ਹੈ ਪਛਾਣੇ ਸਰੀਰ ਕਰਕੇ ਪਛਾਣੇ ਸਰੀਰ ਕਰਕੇ ਜਿੰਨਾ ਚਿਰ ਸਰੀਰ ਹੈ ਉਹਨਾਂ ਚਿਰ ਕਾਗਜ਼ਾਂ 'ਚ ਨੋਆ ਹੈ ਮਾਲਕੀਆ ਸੰਸਾਰ ਦੇ 'ਚ ਹਿੱਸਾ ਹੈ ਦਾ ਜਾਦਾ ਆਤਮਾ ਸਰੀਰ ਆਤਮਾ ਵੈਸੇ ਆਤਮਾ ਕਰਕੇ ਸਭ ਕੁਝ ਕਿ ਆਤਮਾ ਸਰੀਰ ਚੋਂ ਨਿਕਲ ਗਈ ਫਿਰ ਘਟ ਦਿੰਦੇ ਨੇ ਹੁਣ ਆਤਮਾ ਕਰਕੇ ਪਛਾਣ ਹੈ ਕਿ ਸਰੀਰ ਕਰਕੇ ਪਛਾਣ ਆਤਮਾ ਕਰ ਇਹ ਠੀ ਅਸਲ ਦੇ ਵਿੱਚ ਲੋਕ ਫਸੇ ਅਸਲ ਪਛਾਣ ਆਤਮਾ ਕਰਕੇ ਹੈ ਵੈਸੇ ਸਰੀਰ ਕਰਕੇ ਹੈ ਸਰੀਰ ਹੈਗਾ ਆਤਮਾ ਹੈ ਨਹੀਂ ਰੱਖਿਆ ਹੋਇਆ ਸਰੀਰ ਹੈ ਕਲੀ ਡਿਕਲੇਅਰ ਹੋ ਗਿਆ ਉਹ ਡੈੱਡ ਬੋਡੀ ਹੈ ਕਾਗਜ਼ਾਂ ਚੋਂ ਜਦੇ ਕੱਟਿਆ ਜਾਣਾ ਸੰਸਾਦ ਜਿਹਦਾ ਹਿੱਸਾ ਜਦੋਂ ਹੀ ਨਿਰਣ ਰਾਸ਼ਨ ਜਦੋਂ ਬੰਦ ਹੋ ਜਾਣਾ ਕਾਰਡ ਚੋਂ ਨੋਂ ਕੱਟਿਆ ਜਾਣਾ ਕੋਈ ਹਿੱਸਾ ਨਹੀਂ ਰਾਸ਼ਨ ਦਾ ਉਹਨੇ ਖਾਣਾ ਹੀ ਨਹੀਂ ਰਾਸ਼ਨ ਦੇ ਹਿੱਸਾ ਹੋਵੇ ਵੀ ਕੀ ਜ਼ਮੀਨ ਦੀ ਮਾਲਕੀ ਚੋਂ ਨੋਂ ਕੱਟਿਆ ਜਾਣਾ ਵੈਂਕਾ ਜੇ ਨੌ ਕਟਿਆ ਜਾਣਾ ਆਤਮਾ ਕਰਕੇ ਵese ਆ ਫੋਟੋ ਜੀ ਰਦੀਏ ਵੈਂਕਾ ਜਿਹੜੀ ਫੋਟੋ ਹੈ ਨਾ ਉਹ ਤਾਂ ਸਰੀਰ ਦੀ ਹੈ ਗੱਲ ਵਾ ਸਾਰੀ ਆ ਇੱਥੇ ਫਸਿਆ ਹੋਇਆ ਸੰਸਾਰ ਸਾਰਾ ਹੀ ਵੀ ਜੇ ਤੁਸੀਂ ਆਤਮਾ ਕਰਕੇ ਇਹਨੂੰ ਇਹਦਾ ਹੁਣ ਦੇਖਦੇ ਵੀ ਆਤਮਾ ਹੈ ਦੀ ਨੌ ਕਟਦੇ ਹੂੰ ਫਿਰ ਫੋਟੋ ਆਤਮਾ ਦੀ ਕਾਦੇ ਨਹੀਂ ਲਾਈ ਵੀ ਵੈਂਕ ਜੇ ਆਤਮਾ ਨਹੀਂ ਲਾਉਂਦੇ ਫੋਟੋ ਮੇਰਾ ਤਾਂ ਵੀ ਹੁਣ ਹੈ ਨਹੀਂ ਆਤਮਾ ਤੇ ਸਰੀਰ ਦਾ ਕੀ ਹੈ ਇਹ ਐ ਦੁੱਬਦਾ ਇਹ ਦੁੱਬਦਾ ਹੈ ਦੋ ਪ੍ਰਕਾਰ ਦੀ ਸੋਚ ਹੈ ਸਾਡੀ ਕਿਤੇ ਸਰੀਰ ਮੂਰੇ ਆ ਕਿਤੇ ਆਤਮਾ ਮੂਰੇ ਹੈ ਇਹ ਨਹੀਂ ਸਮਝ ਆਉਂਦੀ ਲੋਕਾਂ ਨੂੰ ਵੀ ਮੂਰੇ ਕਿਹਨੂੰ ਕਰੀਏ ਸਰੀਰ ਨੂੰ ਕਰੀਏ ਕਿ ਆਤਮਾ ਨੂੰ ਕਰੀਏ ਭੋਗ ਪਾਉਂਦੇ ਨੇ ਆਤਮਾ ਦੀ ਅਰਦਾਸ ਕਰਦੇ ਨੇ ਫੋਟੋ ਮੂਰੇ ਰੱਖੀ ਹੋਈ ਹੈ ਆਤਮਾ ਦੀ ਸੁਖ ਸ਼ਾਂਤੀ ਵਾਸਤੇ ਅਰਦਾਸ ਹੈ ਪਰ ਅਖੀ ਮੂਰੇ ਫੋਟੋ ਹੈ ਮਾਇਆ ਦੀ ਜਿਹਦਾ ਸੰਸਕਾਰ ਕਰਿਆ ਹੈ ਕੀ ਸੰਸਾਰ ਪਗਲਾਂ ਦਾ ਭਰੇ ਹੋਇਆ ਨਹੀਂ ਹੈ ਇਹ ਸਾਰੇ ਸੰਸਾਰ ਦੇ ਲੋਕ ਪਾਗਲ ਨੇ ਇਸ ਕਰਕੇ ਗੁਰਬਾਣੀ ਨਾਲ ਨੂੰ ਮੂਰਖ aur ਪਾਗਲੇ ਬੰਦੀ ਅੰਨੇ ਬੰਦੀ ਮੂਰਖਾਂ ਤੇ ਕੋਰ ਬੰਦੀ ਕਦੇ ਆਤਮਾ ਤੇ ਖੜੇ ਹੋ ਜਾਂਦੇ ਨੇ ਆ ਕੇ ਕਦੇ ਸ਼ਰੀਰ ਤੇ ਖੜੇ ਹੋ ਜਾਂਦੇ ਨੇ ਇਹਨਾਂ ਨੂੰ ਇਹ ਹੀ ਨਹੀਂ ਪਤਾ ਵੀ ਕਿਹਨੂੰ ਅਸੀਂ ਪ੍ਰੈਫਰੈਂਸ ਦਈਏ ਕਿਹਨੂੰ ਆਤਮਾ ਨੂੰ ਦਈਏ ਜਾਂ ਸ਼ਰੀਰ ਨੂੰ ਦਈਏ ਆ ਤਾਂ ਉਹਦੀ ਫੋਟੋ ਬਣਦੀ ਨਹੀਂ ਆਤਮਾ ਤੱਕ ਤਾਂ ਇਹਦੀ ਪਹੁੰਚ ਨਾ ਦਿਖੇ ਅੱਖਾਂ ਨੂੰ ਹਾਂ ਗੱਲਾਂ ਕਰਦੇ ਨੇ ਆਤਮਾ ਨਾਲ ਗੱਲਾਂ ਦਾ ਆਤਮਾ ਬੋਲਦੀ ਹੈ ਜਨਤਾ ਗੱਲਾਂ ਕਰਨ ਵਾਲੇ ਵੀ ਗੱਲਾਂ ਕਰਨ ਵਾਲੇ ਤਾਂ ਹੁਣ ਹੈ ਨਹੀਂ ਦੇਖੋ ਹੈ ਦੀ ਕਿਸ ਨੇ ਫੋਟੋ ਸ਼ਰੀਰ ਦੀ ਹੈ ਮਿੱਟੀ ਦੀ ਇਹ ਜੇ ਕੁਸ਼ ਦੇ ਵਿੱਚ ਸਤਾਰ ਫਸਿਆ ਹੋਇਆ ਹੈ ਇਹ ਜਿਹੜਾ ਹੈ ਉਲਝਣਾ ਇਹਦਾ ਹੱਲ ਹੈ ਧਰਮ ਗੁਰਬਾਣੀ ਇਹਦਾ ਹੱਲ ਹੈ ਇਸ ਇਹ ਉਲਝਣ ਚੋਂ ਕੱਢਣ ਵਾਸਤੇ ਗੁਰਬਾਣੀ ਦੀ ਸਿੱਖਿਆ ਕਿਉਂ ਇਸ ਮਸਲੇ ਦਾ ਹੱਲੇ ਗੁਰਬਾਣੀ ਹੈ ਗੁਰਬਾਣੀ ਚ ਐਸੇ ਮਸਲੇ ਡਿਸਕਸ ਕੀਤਾ ਹੈ ਸਾਰਾ ਵੀ ਕੀ ਐ ਸਾਰੀ ਖੇਡ ਤੋ ਦਾ ਗੰਨੇ ਪੱਥਰ ਤਰ ਗਏ RAM ਨੇ ਆ ਕਿ ਮੈਂ ਤਰ ਜਾਣਗੇ ਹੁਣ ਕਾਦੇ ਡੁੱਬ ਗਏ ਚਲੋ ਜਾ ਤਰਦੇ ਤੇ ਹੁਣ ਡੁੱਬ ਗਏ ਹੁਣ ਕਾਦੇ ਡੁੱਬ ਗਏ ਕਿਤੇ ਤਾਂ ਹੁੰਦਾ ਹੀ ਪੱਥਰ ਹੁਣ ਵੀ ਤਰਦੇ ਹੁੰਦੇ ਦੇਵਾ ਪਹਨ ਤਾਰੀਲੇ ਗੱਲ ਪੱਥਰ ਦੀ ਨਹੀਂ ਸੀ ਤਰਨ ਦੀ ਪੱਥਰ ਵਰਗੇ ਮਨ ਨੇ ਜਿਹੜੇ ਤਰ ਜਾਂਦੇ ਨੇ ਇਹ ਮਨ ਪੱਥਰ ਹੈ ਜੀ ਤੇ ਅਸਰੇ ਨਹੀਂ ਹੁੰਦਾ ਜਿਹੜਾ ਇਹ ਨਹੀਂ ਗਿਆਨੀ ਕਦੇ ਆਤਮਾ ਨੂੰ ਮੂਰੇ ਕਰ ਦਿੰਦਾ ਕਦੇ ਸਰੀਰ ਨੂੰ ਮੂਰੇ ਕਰ ਲੈਂਦਾ ਇਹ ਪੱਥਰ ਹੈ ਇਹ ਆਪੇ ਪੱਥਰ ਹੈ ਜਿਹੜੇ ਇਸ ਅਵਸਥਾ ਚ ਫਸੇ ਹੋਏ ਨੇ ਇਹ ਸਾਰੇ ਹੀ ਪੱਥਰ ਨੇ ਇਸੇ ਕਰਕੇ ਪੱਥਰ ਦੀਆਂ ਮੂਰਤੀਆਂ ਦੇ ਅੱਗੇ ਝੁਕਦੇ ਨੇ ਜਾ ਕੇ ਮੱਥੇ ਟੇਕਦੇ ਨੇ ਜਿਹੜਾ ਮੂਰਤੀਆਂ ਬਣਾ ਕੇ ਪੂਜਦਾ ਸਰੀਰ ਦੀ ਪੂਜਾ ਕਰਦਾ ਪੱਥਰ ਹੈ ਆਤਮਾ ਦੇ ਬਿਨਾਂ ਸਰੀਰ ਦੀ ਕੀ ਮਤਲਬ ਹੈ ਕੀ ਹੁੰਦਾ ਜੇਰਾ ਆਤਮ ਦਸੀਆ ਉਹ ਫਿਰ ਮਾਇਆ ਨੂੰ ਨਹੀਂ ਬੰਦਾ ਉਹ ਤੇ ਨੂੰ ਨਹੀਂ ਬੰਦਾ ਉੱਤੇ ਉੱਠ ਜਾਂਦਾ ਉਹ ਉਹ ਤਰਦਾ ਹੈ ਭਪ ਸਾਗਰ ਤੋਂ ਉੱਤੇ ਪਹਾਣ ਤਾਰੀ ਗਲੇ ਉਹ ਨਹੀਂ ਬੈਠਾ ਉਹ ਮੂਰਤੀ ਵਿੱਚ ਉਹ ਮੂਰਤੀ ਵਿੱਚ ਉਹਨੂੰ ਪਤਾ ਵੀ ਸਰੀਰ ਜਿਹੜਾ ਹੈਗਾ ਇਹ ਕੀ ਹੈ ਇਹ ਵਿੱਚ ਪਾਣੀ ਕਿੰਨਾ ਹੈ ਮਿੱਟੀ ਕਿੰਨੀ ਹੈ ਇਜੀ ਹੀਟ ਕਿੰਨੀ ਆ ਉਹ ਹੋਲ ਐਂਡਲ ਤੋਂ ਦੇਖ ਲੈ ਰੁਆ ਮਾਟੀ ਦਾ ਪੁੱਤਰਾ ਕੈਸੇ ਨੱਚਦਾ ਹੈ ਉਹ ਸਮਝਦਾ ਇਸ ਗੱਲੂ ਇਹ ਤਾਂ ਮਾਟੀ ਦਾ ਪੁੱਤਰਾ ਹੀ ਹੈ ਨੱਚਦਾ ਜਿਹੜਾ ਵਿੱਚ ਜਿਹੜੀ ਫੋਰਸ ਨਾਲ ਉਹ ਇੰਪੋਰਟੈਂਟ ਹੈ ਉਹਦੀ ਦ੍ਰਿਸ਼ਟੀ ਉਸੇ ਤੇ ਹੀ ਹੈ ਉਹ ਗੁਰਬਾਣੀ ਉਸੇ ਤੇ ਦ੍ਰਿਸ਼ਟੀ ਕੇਂਦਰ ਰੱਖਦੀ ਹੈ ਕਿ ਗੁਰਬਾਣੀ ਗੱਲ ਕਰਦੀ ਹੈ ਆਤਮ ਕਲਿਆਣ ਦੀ ਉਹ ਗੱਲ ਕਰਦੀ ਹੈ ਸ਼ਰੀਰ ਦਾ ਕਹਦਾ ਕਲਿਆਣ ਸ਼ਰੀਰ ਦਾ ਕੀ ਕਲਿਆਣ ਹੁੰਦਾ ਸ਼ਰੀਰ ਦਾ ਤਾਂ ਇਹ ਯਦੋਂ ਨੇ ਅਭੀ ਪਦਾਰਥਾਂ ਨਾਲ ਕਲਿਆਣ ਸਮਝ ਲੈਂਦੇ ਨੇ ਵੀ ਭੁੱਖਾ ਰੋਟੀ ਮਿਲ ਗਈ ਕਲਿਆਣ ਹੋ ਗਿਆ ਪਿਆਸਾ ਪਾਣੀ ਮਿਲ ਗਿਆ ਕਲਿਆਣ ਹੋ ਗਿਆ ਕੱਪੜਾ ਤੰਡਾ ਕਿਆ ਗਿਆ ਚਲੋ ਕਲਿਆਣ ਹੋ ਗਿਆ ਇਹ ਨਹੀਂ ਲੋੜਾ ਠੀਕ ਠਾਕ ਵਧੀਆ ਪੂਰੀਆਂ ਹੁੰਦੀਆਂ ਨੇ ਕਲਿਆਣ ਹੋ ਗਿਆ ਕੋਈ ਚਿੰਤਾ ਫਿਕਰ ਨਹੀਂ ਹੈ ਇਹਦਾ ਇਦੋਂ ਗਾਹ ਕੀ ਕਲਿਆਣ ਹੈ ਇਦੋਂ ਗਾਹਾਂ ਕੀ ਲਿਆਉਣਾ ਐਦੋਂ ਗਾਹਾਂ ਫਿਰ ਮੰਦੀ ਖੁਸ਼ੀ ਇਦੋਂ ਤਾਂ ਮੰਦੀ ਖੁਸ਼ੀ ਆਤਮਾ ਦੀ ਖੁਸ਼ੀ ਪਰ ਪ੍ਰਕਾਰ ਕਰੇ ਤੇ ਝੂਠ त्यागे ਤੇ ਫੇਰਾ ਫੇਰੀ त्यागे ਤੇ ਪਾਪ त्यागे ਤੇ ਧਰਮ ਅਪਣਾਏ ਤੇ ਉਹ ਧਰਮ त्यागे ਤੇ ਪਰਮਾਰਥ ਦੇ ਰਾਹ ਪਏ ਤੇ ਸਵਾਰਥ त्यागे ਤੇ ਉਹ ਜਿਹੜੀ ਖੁਸ਼ੀ ਮਿਲਦੀ ਹੈ ਹੋਰ ਚੀਜ਼ਾਂ ਉਏ ਦੋ ਅਗਲੀ ਗੱਲ ਹੈ ਫਿਰ ਉਹ ਆਤਮਾ ਲੈਵਲ ਦੀ ਆਤਮਿਕ ਲੈਵਲ ਦੀ ਪੜਾਈ ਹੈ ਉਹ ਆਤਮਾ ਨਾਲ ਸੰਬੰਧ ਆਤਮਾ ਦੀ ਖੁਸ਼ੀ ਕਿੱਥੇ ਹੈ ਸਰੀਰ ਦੇ ਦੁੱਖ ਸੁੱਖ ਦੇ ਨਾਲ ਆਤਮਾ ਨੂੰ ਫਰਕ ਨਾ ਪਵੇ ਸਰੀਰ ਦੇ ਦੁੱਖ ਸੁੱਖ ਨੂੰ ਕੋਈ ਆ ਸਮਝ ਲਵੇ ਆਤਮਾ ਵਿਚਲਿਤ ਨਾ ਹੋਵੇ ਸਰੀਰ ਦੇ ਦੁੱਖ ਸੁੱਖ ਨਾਲ ਇਹ ਵੀ ਪੜਾਈ ਗੁਰਬਾਣੀ ਦੀ ਹੈ ਜੇ ਸਰੀਰ ਦੇ ਦੁੱਖ ਸੁੱਖ ਨੂੰ ਬਰਾਬਰ ਸਮਝ ਲਵੇ ਫਿਰ ਇਹ ਪੱਥਰ ਤਰ ਗਿਆ ਜੇ ਸ਼ਰੀਰ ਦੇ ਦੁੱਖ ਸੁੱਖ ਨੂੰ ਦੁੱਖ ਸੁੱਖ ਮੰਨਦਾ ਹੈ ਤਾਂ ਇਹ ਪੱਥਰ ਹੈ ਸ਼ਰੀਰ ਦਾ ਦੁੱਖ ਸੁੱਖ ਮੇਰਾ ਦੁੱਖ ਸੁੱਖ ਹੈ ਸ਼ਰੀਰ ਦੀ ਭੁੱਖ ਮੇਰੀ ਭੁੱਖ ਹੈ ਸ਼ਰੀਰ ਦੀ ਲੋੜ ਮੇਰੀ ਲੋੜ ਹੈ ਫਿਰ ਇਹ ਪੱਥਰ ਹੈ ਪੱਥਰ ਕੌਣ ਤਾਰਦਾ ਹੈ ਦੇਵਾ ਦੇਵਤਾ ਤਾਰਦੇ ਦੇਵਾ ਪਾਹਣ ਤਾਰੀਏ ਨੇ ਦੇਵਾ ਪਹਨ ਤਾਰ ਗਲੇ ਦੇਵਤੇ ਨੇ ਜਿਹੜੀ ਦੇਵਤਿਆਂ ਨੇ ਸਿੱਖਿਆ ਦਿੱਤੀ ਆ ਉਹਨਾਂ ਨੇ ਪੱਥਰ ਤਾਰੇ ਨੇ ਇਹਨਾਂ ਨੇ ਦੇਵਤਿਆਂ ਦੀ ਪੱਥਰ ਦੀਆਂ ਮੂਰਤੀਆਂ ਬਣਾ ਲੀਆਂ ਸੋ ਦੇਵਤੇ ਹੀ ਪੱਥਰ ਦੇ ਬਣਾ ਲੇ ਜਿਹੜੇ ਭਗਤਾਂ ਨੇ ਗੱਲ ਦੇਵ ਜਿਹੜੇ ਨੇ ਪੱਥਰ ਤਾਰਨ ਵਾਲੇ ਨੇ ਇਹ ਕਹਿੰਦਾ ਵੀ ਤੁਸੀਂ ਦੇਵਤੇ ਹੀ ਪੱਥਰ ਦੇ ਬਣਾ ਲਓ ਵੀ ਦੇਵਤੇ ਹੁੰਦੇ ਹੀ ਪੱਥਰ ਦੇ ਨੇ ਉਹਨੇ ਪੱਥਰ ਪੱਥਰ ਨੂੰ ਕਿ ਮੈਂ ਤਾਰੂ ਬਈ ਇੱਕ ਪੱਥਰ ਤਾਂ ਪਹਿਲੇ ਡੁੱਬਿਆ ਪਿਆ ਇਹ ਆ ਇੱਕ ਪੱਥਰ ਬਾਹਰ ਪਿਆ ਇੱਕ ਪੱਥਰ ਅਸੀਂ ਸਿਰ ਦਿੱਤਾ ਪਾਣੀ ਚ ਉਹ ਡੁੱਬ ਗਿਆ ਚਾਹੇ ਉਹ ਪੱਥਰ ਹੈ ਚਾਹੇ ਮੂਰਤੀ ਹੈ ਚਲੋ ਇੱਕੋ ਹੀ ਗੱਲ ਹੈ ਪੱਥਰੇ ਮੰਨ ਲੈਂਦੇ ਆਪਾਂ ਮੂਰਤੀ ਕਾਹਨੂੰ ਕਹਿਣਾ ਗੁੱਸਾ ਕਰਨਗੇ ਇੱਕ ਪੱਥਰ ਥੱਲੇ ਡੁੱਬਿਆ ਪਿਆ ਛਟਿਆ ਆਪਾਂ ਨੇ ਇੱਕ ਪੱਥਰ ਆਪਾਂ ਹੋਰ ਛਟਿਆ ਕੀ ਦੂਆ ਪੱਥਰੋਂ ਪੱਥਰ ਨੂੰ ਤਾਲੂ ਚੱਕੇ ਜੇ ਦੇ ਪੱਥਰ ਦਾ ਉਹ ਪੱਥਰ ਨੂੰ ਪੱਥਰ ਕਿਵੇਂ ਤਾਰੂਗਾ ਖੁਦ ਆਵੜੂ ਭੂਗ ਜੇ ਨਾਮਦੇਵ ਨੇ ਕਿਹਾ ਵੀ ਮੂਰਤੀ ਠੀਕ ਨਹੀਂ ਹੈ ਜੇ ਤੇ ਪੌੜੀ ਤੇ ਮੈਂ ਪੈਰ ਤਰ ਕੇ ਗਿਆ ਉਹ ਵੀ ਪੱਥਰ ਦੀ ਹੈ ਮੰਦਰ ਨੂੰ ਜਾਂ ਮੈਂ ਚੜਿਆ ਜੀ ਸਾਡੇ ਪੱਥਰ ਦੀ ਪੌੜੀ ਤੇ ਮੈਂ ਪੈਰ ਧਰਿਆ ਉਹ ਵੀ ਪੱਥਰ ਹੈ ਤੇ ਗਾਹਾਂ ਜਿਹੜੀ ਮੂਰਤੀ ਉਹ ਵੀ ਪੱਥਰ ਦੀ ਐ ਤੇ ਦੋਏ ਦੇਵਤੇ ਨੇ ਫਿਰ ਇਹ ਵੀ ਦੇਵਾ ਉਹ ਵੀ ਦੇਵਾ ਜੇ ਇਹਦੇ ਬੰਦੇ ਉਹ ਪੱਥਰ ਨੂੰ ਤਾਂ ਵੀ ਦੇਵਾ ਜੀ ਤੇ ਮੈਂ ਪੈਰ ਧਰਿਆ ਉਸ ਨਾਮਦੇਵ ਦੀ ਮੂਰਤੀ ਬਣਾਤੀ ਇਹਨਾਂ ਨੇ ਨਾਮਦੇਵ ਦੀ ਮੂਰਤੀ ਬਣਾਤੇ ਵੀ ਗਾਹਾਂ ਨਾਲ ਗੱਲ ਫੈਲ ਜਾਏ ਨਾਮਦੇਵ ਦੀ ਵਿਚਾਰ ਤਾਰਾ ਨੂੰ ਇੱਥੇ ਬ੍ਰੇਕ ਲਾ ਦिए ਨਾਮਦੇਵ ਦੀ ਮੂਰਤੀ ਬਣਾ ਦिए ਨਾਮਦੇਵ ਦੇ ਪਤ ਸਾਰੇ ਨਾਮਦੇਵ ਦੀ ਮੂਰਤੀ ਪੂਜਦੇ ਨੇ ਉਂਦਰ ਬੜੇ ਨੇ ਗੁਰਬਾਣੀ ਭੁੱਲ ਗਏ ਨਾਮਦੇਵ ਦੀ ਵਿਚਾਰ ਧਰਾਈ ਭਲਾਤੇ ਐਸੇ ਛਾਤਰ ਆਦਮੀ ਬੈਠੇ ਨੇ ਜਿਹੜੇ ਸੱਚ ਦਾ ਵਿਰੋਧ ਕਰ ਜਿਨ੍ਹਾਂ ਦਾ ਪੇਸ਼ੇਵਰ ਸੱਚ ਦੇ ਵਿਰੋਧੀ ਨੇ ਛਾਤਲ ਨੇ ਹੋ